ਤੇ ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ!
ਵਿਦੇਸ਼ਾਂ ਦੇ ਵਿੱਚੋਂ ਹਿੰਦੁਸਤਾਨ ਦੇ ਅੰਦਰ ਇਲਾਜ ਕਰਾਉਣ ਲਈ ਆਏ ਸੀ, ਉਹਨਾਂ ਦਾ ਸੁਪਨਾ ਪੂਰਾ ਨਹੀਂ ਹੋਇਆ, ਜਿਹਦੇ ਕਾਰਨ ਅੱਜ ਸਾਡੇ ਘਰਾਂ ਦੇ ਅੰਦਰ ਨਸ਼ਾ ਤੇ ਬੇਰੁਜ਼ਗਾਰੀ ਜਿਹੜੀ ਘਰ ਕਰੀ ਬੈਠੀ ਆ। ਇਹ ਨਸ਼ਾ ਕੋਈ ਆਦਰਾਮਾਨ ਦੇ ਅੰਦਰ ਪੈਦਾ ਨਹੀਂ ਹੁੰਦਾ, ਇਹ ਕੋਈ ਦਰਖਤਾਂ ਨੂੰ ਨਹੀਂ ਲੱਗਦਾ। ਇਹ ਵੱਡੇ ਨਸ਼ੇ ਦੇ ਸੌਦਾਗਰ, ਅੱਜ ਦੀਆਂ ਅਖਬਾਰਾਂ ਚੱਕ ਕੇ ਦੇਖ ਲਓ, ਅੱਜ ਦੀ ਅਖਬਾਰ ਦੇ ਵਿੱਚ ਫਿਰ ਗੁਜਰਾਤ ਦੀਆਂ ਬੰਦਰਗਾਹਾਂ ਤੇ ਮਾਲ ਫੜਿਆ ਗਿਆ। ਕੁਇੰਟਲਾਂ ਦੇ ਹਿਸਾਬ ਨਾਲ ਫੜਿਆ ਜਾਂਦਾ, ਪੁੜੀਆਂ ਵਿੱਚ ਨਹੀਂ। ਉਹ ਕੋਈ ਹਵਾ ਰਾਹੀਂ ਉੱਡ ਕੇ ਨਹੀਂ ਆਉਂਦਾ, ਜੇ ਉਹ ਪਹੁੰਚਦਾ ਤੇ ਸੜਕ ਰਾਹੀਂ ਪਹੁੰਚਦਾ, ਉੱਥੇ ਸਾਨੂੰ।